ਸਾਧ ਸੰਗਤ ਜੀ, ਆਪਾਂ ਸਹਸਕ੍ਰਿਤੀ ਦੀ ਲੜੀਵਾਰ ਸੰਥਿਆ ਕਰ ਰਹੇ ਹਾਂ ਤੇ ਇੱਕ ਇੱਕ ਸ਼ਲੋਕ ਦੀ ਆਪਾਂ ਸੰਥਿਆ ਕਰਦੇ ਪਏ ਹਾਂ। ਇੱਕ ਇੱਕ ਸ਼ਲੋਕ ਦੀ ਤਾਂ ਕਰਦੇ ਪਏ ਹਾਂ ਕਿਉਂਕਿ ਸਭ ਤੋਂ ਕਠਿਨ ਬਾਣੀ, ਮਹਿੰਗੀ ਬਾਣੀ ਗੁਰਬਾਣੀ ਸਹਸਕ੍ਰਿਤੀ ਹੈ। ਜਦੋਂ ਵੀ ਸ਼੍ਰੋਮਣੀ ਕਮੇਟੀ 'ਚ ਕਿਸੇ ਨੇ ਗ੍ਰੰਥੀ ਸਿੰਘ ਲੱਗਣਾ ਹੋਵੇ ਤੇ ਇਸ ਬਾਣੀ ਦਾ ਟੈਸਟ ਲਿਆ ਜਾਂਦਾ ਹੈ। ਤੇ ਆਪਾਂ ਇਸ ਕਰਕੇ ਇੱਕ ਇੱਕ ਸ਼ਲੋਕ ਦੀ ਸੰਥਿਆ ਕਰਦੇ ਹਾਂ ਕਿ ਇਸ ਨੂੰ ਚੰਗੀ ਤਰ੍ਹਾਂ ਆਪਾਂ ਨੂੰ ਸਾਰੇ ਜਿਹੜੇ ਸ਼ਬਦ ਨੇ ਚੰਗੀ ਤਰ੍ਹਾਂ ਆ ਜਾਣ, ਇਹਨਾਂ ਦੇ ਜਿਹੜੇ ਸ਼ਬਦ ਉਚਾਰਨ ਕਿਵੇਂ ਕਰਨੇ, ਵਿਸਰਾਮ ਕਿੱਥੇ ਲੱਗਣੇ, ਆਪਾਂ ਨੂੰ ਆ ਜਾਣ। ਪੰਕਤੀ ਆਉਂਦੀ ਹੈ ਮਿਰਗੀ, ਇਸ ਨੂੰ ਮਿਰਗੀ ਉਚਾਰਨ ਨਹੀਂ ਕਰਨਾ। ਕਿਉਂ ਨਹੀਂ ਕਰਨਾ? ਕਿਉਂਕਿ ਇਸ ਦੇ ਪੈਰ ਵਿੱਚ ਰਾਰਾ ਲੱਗਾ ਹੈ। ਮਿਰਗੀ ਤਾਂ ਬਣੂਗਾ ਜੇ ਪੂਰਾ ਰਾਰਾ ਲੱਗਾ ਹੋਵੇ, ਇੱਥੇ ਲੱਗਾ ਅੱਧਾ ਰਾਰਾ। ਮਿਰਗੀ, ਮਿਰਗੀ ਪੇਖੰਤ ਬੱਧਕ, ਇਸ ਨੂੰ ਭਾਰਾ ਉਚਾਰਨ ਕਰਨਾ, ਬੱਧਕ, ਪੋਲਾ ਨਹੀਂ ਉਚਾਰਨ ਕਰਨਾ, ਇੱਥੇ ਵਿਸਰਾਮ ਲਾਉਣਾ। ਮਿਰਗੀ ਪੇਖੰਤ ਬੱਧਕ, ਇੱਥੇ ਵਿਸਰਾਮ ਲੱਗ ਗਿਆ।
ਹਾਂਜੀ।
ਪ੍ਰਹਰੇਣ ਲੱਖ ਆਵਦ ਹੈ, ਪ੍ਰਹਰੇਣ ਉਚਾਰਨ ਕਰਨਾ, ਜਲਦੀ ਦੇ ਨਾਲ ਪੜ੍ਹਨਾ ਤੇ ਪਿੱਛੇ ਨਾਣੇ ਦੀ ਆਵਾਜ਼ ਉਚਾਰਨ ਕਰਨੀ ਹੈ। ਪੱਪੇ ਦੇ ਪੈਰ ਚ ਰਾਰਾ ਲੱਗਾ ਹੈ, ਹਾਹੇ ਕੰਨਾ ਰਾਰੇ ਲਾਂ ਤੇ ਨਾਣਾ, ਪ੍ਰਹਰੇਣ।
ਪ੍ਰਹਰੇਣ।
ਹਾਂ, ਲੱਖ, ਇਸ ਨੂੰ ਲੱਖ ਉਚਾਰਨ ਕਰਨਾ ਹੈ। ਖੱਖੇ ਦੇ ਪੈਰ ਵਿੱਚ ਜਈਆ ਲੱਗਾ ਹੈ ਤੇ ਇਸ ਨੇ ਕਿਵੇਂ ਬਣਨਾ ਹੈ? ਲੱਲਾ ਖੱਖੇ ਸਿਹਾਰੀ ਤੇ ਐੜਾ, ਐੜਾ ਜਿਹੜਾ ਇਹ ਮੁਕਤਾ ਹੈ।
ਠੀਕ ਹੈ ਜੀ।
ਲੱਖ, ਲੱਲਾ ਖੱਖੇ ਸਿਹਾਰੀ ਐੜਾ, ਲੱਖ।
ਲੱਖ।
ਹਾਂ, ਲੱਖ ਆਵਦ ਹੈ,
ਆਵਦ
ਆਵਦ ਹੈ ਉਚਾਰਨ ਕਰਨਾ। ਅੱਗੇ ਪੰਕਤੀ ਆ ਗਈ, ਅਹੋ ਜਸ ਰਖੇਣ ਗੋਪਾਲ ਹੈ। ਇਸ ਨੂੰ ਅਹੋ ਜਸ, ਅਹੋ ਬੋਲਣਾ ਹੈ, ਅਹੋ ਐੜਾ ਲਾ ਕੇ, ਅਹੋ ਜਸ, ਜਸ ਪੜਨਾ, ਜੱਜਾ ਸੱਸੇ ਸਿਹਾਰੀ ਤੇ ਐੜਾ ਮੁਕਤਾ ਹੈ। ਜੱਜਾ ਸੱਸੇ ਸਿਹਾਰੀ ਐੜਾ ਮੁਕਤਾ, ਜਸ ਜਸ ਰਖੇਣ ਗੋਪਾਲ ਹੈ, ਗੱਗੇ ਓੜਾ ਗੋਪਾਲ ਹੈ, ਗੋਪਾਲ ਨਹੀਂ ਪੜਨਾ। ਜੇ ਆਪਾਂ ਗੋਪਾਲੇ ਪੜ੍ਹਦੇ ਆਂ ਤੇ ਇੱਥੇ ਔਂਕੜ ਲੱਗਦਾ ਫਿਰ ਗੱਗੇ ਦੇ, ਗੋਪਾਲ ਹੈ। ਇੱਥੇ ਲੱਗਾ ਹੋੜਾ, ਗੋਪਾਲ ਹੈ।
ਗੋਪਾਲ ਹੈ।
ਹਾਂ, ਗੋਪਾਲ ਹੈ। ਨਾਨਕ ਰੋਮ ਨਾ ਛੇਦੇ ਅਤੇ, ਛੇਦੇ ਅਤੇ ਪੜਨਾ। ਇਸ ਦੇ ਸ਼ਬਦ ਕਿਵੇਂ ਬਣ, ਜਿਹੜਾ ਦੱਦੇ ਦੇ ਪੈਰ ਵਿੱਚ ਜਈਆ ਲੱਗਾ ਹੈ, ਇਸ ਨੇ ਐੜਾ ਬਣਨਾ ਹੈ। ਛੱਛੇ ਲਾਂ ਦੱਦੇ ਸਿਹਾਰੀ ਐੜਾ ਤੱਤੇ ਲਾਂ, ਛੇਦੇ ਅਤੇ, ਇਸ ਨੇ ਛੇਦੇ ਅਤੇ ਪੜਨਾ ਇਸ ਨੂੰ।
ਛੇਦੇ ਅਤੇ।
ਹਾਂ, ਛੇਦੇ ਅਤੇ,
ਛੇਦੇ ਅਤੇ
ਇਕੱਠੇ ਉਚਾਰਨ ਕਰਨਾ, ਛੇਦੇ ਅਤੇ, ਹਾਂ, ਛੇਦ ਅਤੇ ਨਹੀਂ ਪੜਨਾ, ਛੇਦ ਅਤੇ ਨਹੀਂ ਪੜਨਾ, ਕਿਉਂਕਿ ਇੱਥੇ ਦੱਦੇ ਨੂੰ ਸਿਹਾਰੀ ਲਾਉਣੀ ਹੈ।
ਛੇਦੇ ਅਤੇ।
ਦੱਦੇ ਨੂੰ ਸਿਹਾਰੀ ਲਾਵਾਂਗੇ ਫਿਰ ਛੇਦੇ ਅਤੇ ਬਣੇਗਾ। ਠੀਕ ਆ।
ਮ੍ਰਿਗੀ ਪੇਖੰਤ ਬਦਕ ਪ੍ਰਹਰੇਨ ਲਖ ਅਵਧ ਹੈ, ਅਹੋ ਜਸ ਰਖੇਣ ਗੋਪਾਲ ਹੈ, ਨਾਨਕ ਰੋਮ ਨਾ ਛੇਦਿਅਤੇ। ਕਿਵੇਂ ਉਚਾਰਨ ਕਰਨਾ, ਪੜ੍ਹ ਕੇ ਦੱਸੋ।
ਮ੍ਰਿਗੀ ਪੇਖੰਤ ਬਦਕ ਪ੍ਰਹਰੇਣ ਲਖ ਆਵਦ ਹੈ, ਅਹੋ ਜਸ ਰਖੇਨ ਗੋਪਾਲ ਹੈ, ਨਾਨਕ ਰੋਮ ਨਾ ਛੇਦਿਅਤੇ।
ਹਾਂ, ਸਾਰੀ ਪੰਕਤੀ ਤੁਹਾਨੂੰ ਸਮਝ ਲੱਗ ਗਈ ਆ?
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।